ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਆਪਾਂ ਇਸ ਸਮੇਂ ਹੈਗੇ ਆ ਗੋਬਿੰਦ ਧਾਮ ਵਿਖੇ ਤੇ ਅੱਜ ਆਪਾਂ ਇੱਥੋਂ ਨੀਚੇ ਨੂੰ ਜਾਣਾ ਗੋਬਿੰਦ ਘਾਟ ਸਾਹਿਬ ਨੂੰ। ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾਵਾਂਗੇ ਜਿਹੜਾ ਇੱਥੇ ਹੈਲੀਕਾਪਟਰ ਚੱਲਦਾ ਹੈ, ਉਹਦੀ ਬੁਕਿੰਗ ਕਿਵੇਂ ਹੁੰਦੀ ਹੈ ਤੇ ਉਹਦੇ ਕਿੰਨੇ ਚਾਰਜਸ ਨੇ, ਉਹ ਸਾਰਾ ਆਪਾਂ ਤੁਹਾਨੂੰ ਅੱਜ ਦੀ ਵੀਡੀਓ ਦੇ ਵਿੱਚ ਦਿਖਾਵਾਂਗੇ। ਉਹ ਇੱਥੇ ਹੀ ਨੇੜੇ ਹੈਲੀਪੈਡ ਬਣਿਆ ਹੋਇਆ ਗੁਰਦੁਆਰਾ ਗੋਬਿੰਦ ਧਾਮ ਸਾਹਿਬ ਦੇ ਨੇੜੇ, ਤੇ ਇੱਥੇ ਬੈਠੇ ਆਪਾਂ ਹੁਣੇ ਹੁਣੇ ਬਸ ਆਪਾਂ ਉੱਠ ਕੇ ਨਹਾ ਧੋ ਕੇ ਨੀਚੇ ਆਏ ਆ। ਇੱਧਰ ਸਾਹਮਣੇ ਲੰਗਰ ਹਾਲ ਹੈ, ਇੱਥੋਂ ਚਾਹ ਪੀ ਕੇ ਹਨਾ ਫਿਰ ਨੀਚੇ ਨੂੰ ਚੱਲਾਂਗੇ। ਤੇ ਰਸਤੇ ਦੇ ਵਿੱਚ ਥੋੜ੍ਹੀ ਨੀਚੇ ਜਾ ਕੇ ਹੈਲੀਪੈਡ ਆਉਂਦਾ, ਫਿਰ ਉਹ ਹੈਲੀਪੈਡ ਦਿਖਾਉਂਦੇ ਆ, ਨਾਲੇ ਸਾਰਾ ਕਿਰਾਇਆ ਦੱਸਦੇ ਆ ਹੈਲੀਕਾਪਟਰ ਦਾ ਕਿੰਨਾ ਕਿਰਾਇਆ। ਬਾਕੀ ਵੀਡੀਓ 'ਚ ਤੁਸੀਂ ਐਂਡ ਤੱਕ ਬਣੇ ਰਹੋ। ਚੱਲਦੇ ਹਾਂ ਆਪਾਂ। ਇੱਧਰ ਲੰਗਰ ਹਾਲ ਹੈ ਤੇ ਹੁਣ ਆਪਾਂ ਪ੍ਰਸ਼ਾਦਾ ਛਕਦੇ ਹਾਂ। ਪ੍ਰਸ਼ਾਦਾ ਛਕ ਕੇ ਫਿਰ ਉਸ ਤੋਂ ਬਾਅਦ 'ਚੋਂ ਚਾਹ ਛਕ ਕੇ ਫਿਰ ਇੱਥੋਂ ਨੀਚੇ ਨੂੰ ਜਾਵਾਂਗੇ। ਆਹ ਬਾਈ ਹੋਣੀ ਕੱਲ੍ਹ ਵੀ ਉੱਪਰ ਦਰਸ਼ਨ ਕਰਕੇ ਆਏ ਨੇ ਹੇਮਕੁੰਟ ਸਾਹਿਬ ਤੇ ਅੱਜ ਇਹ ਦੁਬਾਰਾ ਜਾ ਰਹੇ ਨੇ। ਤੇ ਨੀਚੋਂ ਹੋਰ ਆ ਰਹੇ ਨੇ ਬਾਈ ਤੁਹਾਡੇ ਨਾਲ ਦੇ? ਠੀਕ ਹੈ, ਠੀਕ ਹੈ। ਕੱਲ੍ਹ ਕਿੰਨੇ ਟਾਈਮ 'ਚ ਪਹੁੰਚੇ ਫਿਰ ਉੱਪਰ? 2.5 ਘੰਟਿਆਂ 'ਚ। ਬਾਈ ਹੋਣੀ 2.5 ਘੰਟਿਆਂ 'ਚ ਉੱਪਰ ਪਹੁੰਚ ਗਏ ਬਾਈ। ਅੱਜ ਕਹਿੰਦੇ ਦੁਬਾਰਾ ਫੇਰ ਦਰਸ਼ਨ ਕਰਕੇ ਆਉਣੇ ਨੇ। ਦਰਬਾਰ ਸਾਹਿਬ ਦੇ ਆਪਾਂ ਦਰਸ਼ਨ ਕਰਦੇ ਹਾਂ। ਗੁਰਦੁਆਰਾ ਗੋਬਿੰਦ ਧਾਮ ਸਾਹਿਬ ਤੋਂ ਆਪਾਂ ਚੱਲਣ ਲੱਗੇ ਹਾਂ। ਇੱਥੇ ਮੱਥਾ ਟੇਕ ਲਿਆ, ਦਰਸ਼ਨ ਕਰ ਲਏ ਤੇ ਲੰਗਰ ਪ੍ਰਸ਼ਾਦਾ ਛਕ ਕੇ ਇੱਥੋਂ ਚਾਲੇ ਪਾਉਂਦੇ ਹਾਂ। ਬਾਕੀ ਆਹ ਇੱਥੇ ਗਰਮ ਪਾਣੀ ਵਾਲੀਆਂ ਲੱਗੀਆਂ ਹੋਈਆਂ ਨੇ, ਇੱਥੋਂ ਤੁਸੀਂ ਬੋਤਲਾਂ ਭਰ ਸਕਦੇ ਹੋ ਕਿਉਂਕਿ ਇੱਥੇ ਠੰਡ ਆ ਨਾ, ਫਿਰ ਗਰਮ ਪਾਣੀ ਪੀਣਾ ਪੈਂਦਾ। ਇੱਥੇ ਦੋ ਟੂਟੀਆਂ ਨੇ, ਇੱਕ ਚੋਂ ਨਾਰਮਲ ਵਾਟਰ ਆਉਂਦਾ, ਇੱਕ ਚੋਂ ਗਰਮ। ਬਾਕੀ ਆਹ ਟਾਈਮ ਇੱਥੇ ਸੰਗਤ ਘੱਟ ਜਾਂਦੀ ਆ ਕਿਉਂਕਿ ਸਵੇਰੇ ਸੰਗਤ ਚਲੀ ਜਾਂਦੀ ਆ ਨਾ ਉੱਪਰ ਮੱਥਾ ਟੇਕਣ ਵਾਸਤੇ ਹੇਮਕੁੰਟ ਸਾਹਿਬ, ਤੇ ਜਿਹੜੀ ਸੰਗਤ ਨੇ ਨੀਚੇ ਜਾਣਾ ਹੁੰਦਾ ਉਹ ਥੱਲੇ ਗੋਬਿੰਦ ਘਾਟ ਸਾਹਿਬ ਵੱਲ ਨੂੰ ਚਲੇ ਜਾਂਦੇ ਨੇ। ਚੱਲਦੇ ਹਾਂ ਆਪਾਂ ਇੱਥੋਂ ਹੁਣ ਹੈਲੀਪੈਡ ਵੱਲ ਨੂੰ। ਜਿਹੜੇ ਰਸਤੇ ਆਪਾਂ ਗੋਬਿੰਦ ਘਾਟ ਸਾਹਿਬ ਨੂੰ ਉਤਰਨਾ, ਉਹੀ ਰਸਤੇ ਦੇ ਵਿੱਚ ਹੈਲੀਪੈਡ ਆਉਂਦਾ। ਟਾਈਮ ਕਿੰਨਾ ਹੋ ਗਿਆ ਅਮਰਤ? 8:42, 8:45 ਵਜੇ ਅਸੀਂ ਇੱਥੋਂ ਚੱਲਣ ਲੱਗੇ ਹਾਂ।
ਆਹ ਆਪਾਂ ਇੱਕ ਸੋਟੀ ਲਈ ਹੈ, ਆਪਣੀ ਸੋਟੀ ਉੱਥੇ ਬਦਲ ਗਈ ਸੀ, ਜਿਹੜੀ ਬਦਲੀ ਸੀ ਉਹ ਠੀਕ ਨਹੀਂ ਸੀ, ਤੇ ਇੱਥੇ ਹੁਣ ਗੋਬਿੰਦ ਧਾਮ ਸਾਹਿਬ ਤੋਂ ਹੀ ਲਈ ਆ। ਇੱਥੇ 30 ਰੁਪਈਆਂ ਦੀ ਦਿੱਤੀ ਆ ਬਾਈ ਨੇ। ਇਹਦੇ ਟੇਪ ਟੂਪ ਲਾਵਾਂਗੇ ਬਾਕੀ ਰਸਤੇ 'ਚ ਖੜ੍ਹ ਕੇ, ਕਿਉਂਕਿ ਇੱਥੇ ਛਿਲਤਾਂ ਜਿਹੀਆਂ ਹੁੰਦੀਆਂ ਨੇ ਨਾ, ਫਿਰ ਉਹਦੇ ਨਾਲ ਸੌਖਾ ਰਹਿੰਦਾ। ਤੇ ਚੱਲਦੇ ਹਾਂ ਹੈਲੀਪੈਡ ਵੱਲ ਨੂੰ। ਆਹ ਸਾਰੀ ਮਾਰਕੀਟ ਹੈ, ਆਪਾਂ ਪਿਛਲੇ ਬਲੌਗ ਦੇ ਵਿੱਚ ਤੁਹਾਨੂੰ ਦਿਖਾਈ ਦਿੱਤੀ ਸੀ। ਇੱਥੇ ਕਾਫੀ ਸਾਰੇ ਹੋਟਲ ਨੇ, ਮੈਡੀਕਲ ਸਟੋਰ ਵੀ ਹੈਗੇ ਨੇ, ਰੂਮ ਵੀ ਇੱਥੇ ਮਿਲ ਜਾਂਦੇ ਨੇ। ਉਹ ਸਾਰਾ ਪਿਛਲੇ ਬਲੌਗਸ ਦੇ ਵਿੱਚ ਆਪਾਂ ਦੱਸਿਆ ਹੋਇਆ। ਗੋਬਿੰਦ ਘਾਟ ਇੱਥੋਂ 14 ਕਿਲੋਮੀਟਰ ਹੈ। ਆ ਇੱਥੇ ਮੀਲ ਪੱਥਰ ਆ ਗਿਆ। ਅੱਜ ਆਪਾਂ 14 ਕਿਲੋਮੀਟਰ ਉਤਰਨਾ ਤੇ ਇੱਥੇ ਰਸਤੇ ਦੇ ਵਿੱਚ ਚੜ੍ਹਾਈ ਵੀ ਪਊ, ਉਤਰਾਈ ਵੀ ਪਊ। 14 ਕਿਲੋਮੀਟਰ ਤੈਅ ਕਰਨਾ, ਆਰਾਮ ਨਾਲ ਜਾਵਾਂਗੇ ਸ਼ਾਮ ਤੱਕ, ਆਲੇ ਦੁਆਲੇ ਦੇਖਦੇ ਸਾਰਾ ਵਿਊ। ਇੱਥੋਂ ਥੱਲੇ ਜਾਣ ਨੂੰ ਘੋੜੇ ਵੀ ਮਿਲ ਜਾਂਦੇ ਨੇ, ਥੱਲੇ ਜਾਣ ਨੂੰ ਵੀ ਤੇ ਉੱਪਰ ਜਾਣ ਨੂੰ ਵੀ। ਇਹਨਾਂ ਦਾ ਅਲੱਗ-ਅਲੱਗ ਰੇਟ ਹੁੰਦਾ, ਮੌਕੇ ਦੀ ਰੇਟ ਬਣਾਉਂਦੇ ਨੇ ਇਹ। ਤੇ ਜਦੋਂ ਆਪਾਂ ਗੁਰਦੁਆਰਾ ਸਾਹਿਬ ਤੋਂ ਆਉਂਦੇ ਆ ਨਾ, ਨੀਚੇ ਨੂੰ ਉਤਰਨਾ ਸ਼ੁਰੂ ਕਰਦੇ ਆ ਜਦੋਂ ਥੱਲੇ ਨੂੰ ਗੋਬਿੰਦ ਘਾਟ ਵੱਲ ਨੂੰ, ਤੇ ਉੱਥੇ ਇਹ ਆਉਂਦਾ ਇਹਨਾਂ ਦਾ ਸਟੈਂਡ ਬਣਾਇਆ ਹੋਇਆ, ਇੱਥੇ ਖੜਾਉਂਦੇ ਨੇ ਆਪਦੇ ਸਾਰੇ ਇਹ ਘੋੜੇ। ਅੱਜ ਆਪਾਂ ਸ਼ਾਮ ਤੱਕ ਆਹ ਸਾਰੇ ਸ਼ਾਨਦਾਰ ਟਰੈਕ ਦੇ ਉੱਪਰ ਚੱਲਣਾ। ਬਹੁਤ ਖੂਬਸੂਰਤ ਨਜ਼ਾਰਾ ਇੱਥੇ ਵੀ ਕੁਦਰਤ ਦਾ, ਬਹੁਤ ਸ਼ਾਂਤੀ ਮਿਲਦੀ ਆ ਕੇ, ਚਾਰੇ ਪਾਸੇ ਹਰਿਆਲੀ, ਦਰਖਤ ਤੇ ਦਰਖਤ। ਹੁਣ ਅੱਜ ਉਤਰਾਈ ਪਊ ਆਪਾਂ ਨੂੰ ਜ਼ਿਆਦਾ, ਪੈਣੀ ਤਾਂ ਚੜ੍ਹਾਈ ਵੀ ਆ ਪਰ ਜ਼ਿਆਦਾ ਉਤਰਾਈ ਪਊ। ਉਤਰਨ ਵੇਲੇ ਵੀ ਦਿੱਕਤ ਆਉਂਦੀ ਹੈ, ਨੌਹਾਂ ਤੇ ਵਜਨ ਆ ਜਾਂਦਾ, ਜਿਹੜੇ ਨਹੁੰ ਹੁੰਦੇ ਨੇ ਨਾ ਆਪਣੇ, ਇਹ ਦੁਖਣ ਲੱਗ ਜਾਂਦੇ ਨੇ ਆਹ ਚੀਜ਼ਾਂ, ਕਿਉਂ ਜਾਂ ਥੱਲੇ ਨੂੰ ਜ਼ੋਰ ਲੱਗਦਾ ਤਾਂ ਕਰਕੇ। ਆਹ ਖੱਚਰ ਘੋੜਿਆਂ ਤੇ ਸਮਾਨ ਆ ਰਿਹਾ ਉੱਪਰ, ਤਾਂ ਹੀ ਪਹਾੜਾਂ ਦੇ ਵਿੱਚ ਹਰੇਕ ਚੀਜ਼ ਮਹਿੰਗੀ ਮਿਲਦੀ ਆ। ਆਹ ਦੇਖੋ, ਆਹ ਬਾਈ ਲੈ ਕੇ ਆ ਰਿਹਾ। ਕਹਾਂ ਸੇ ਲੈ ਕੇ ਆ ਰਹੇ ਹੋ ਭਾਈ ਸਾਹਿਬ? ਕਹਾਂ ਸੇ ਲੈ ਕੇ ਆਏ ਹੋ? ਗੋਬਿੰਦ ਘਾਟ ਸੇ। ਆਹ ਸਮਾਨ ਆਉਂਦਾ ਭਾਈ, ਦੇਖ ਲਓ ਇੱਥੇ ਜਿਹੜਾ ਵਰਤੋਂ 'ਚ ਵਰਤਿਆ ਜਾਂਦਾ ਹੋਟਲ ਵਾਲਿਆਂ ਦਾ। ਪਹਿਲਾਂ ਇੱਕ ਸਬਜ਼ੀਆਂ ਲੱਦੀਆਂ ਹੋਈਆਂ ਸੀ, ਐਂ ਜਾਂਦਾ ਸਮਾਨ। ਹੈਲੀਪੈਡ ਦੇ ਆਪਾਂ ਨੇੜੇ ਪਹੁੰਚ ਗਏ ਤੇ ਉੱਥੇ ਹੁਣ ਹੈਲੀਕਾਪਟਰ ਉਤਰ ਰਿਹਾ, ਤੇ ਥੋੜ੍ਹੇ ਥੋੜ੍ਹੇ ਟਾਈਮ ਬਾਅਦ ਇੱਥੇ ਹੈਲੀਕਾਪਟਰ ਆਉਂਦਾ, 10-10 ਮਿੰਟ ਬਾਅਦ ਨੀਚੇ ਤੋਂ ਲੈ ਕੇ ਸੰਗਤਾਂ ਨੂੰ। ਆਹ ਦੇਖੋ, ਨੇੜੇ ਚੱਲਦੇ ਆ, ਨੇੜੇ ਚੱਲ ਕੇ ਆਪਾਂ ਤੁਹਾਨੂੰ ਦਿਖਾਉਂਦੇ ਆ। ਆਪਾਂ ਪਹੁੰਚ ਗਏ ਹੈਲੀਪੈਡ ਦੇ ਕੋਲੇ। ਇੱਥੇ ਸਾਹਮਣੇ ਆ ਹੈਲੀਪੈਡ ਬਣਿਆ ਹੋਇਆ, ਇਹਦੇ ਤੇ ਹੈਲੀਕਾਪਟਰ ਆ ਕੇ ਉਤਰਦਾ। ਬਾਕੀ ਆ ਕਾਫੀ ਸਾਰੀਆਂ ਸੰਗਤਾਂ ਖੜੀਆਂ ਨੇ, ਇਹ ਹੁਣ ਹੈਲੀਕਾਪਟਰ ਦੇ ਵਿੱਚ ਬੈਠਣਗੇ। ਇੱਧਰ ਸਾਹਮਣੇ ਆਹ ਆਫਿਸ ਬਣਿਆ ਹੋਇਆ ਇਹਨਾਂ ਦਾ, ਚੈੱਕ ਪੋਸਟ ਬਣੀ ਹੋਈ ਹੈ। ਇੱਥੋਂ ਅਸੀਂ ਪਤਾ ਕਰਿਆ ਸੀ, ਇਹ ਕਹਿੰਦੇ ਵੀ ਇੱਕ ਜਾਣੇ ਦਾ 3016 ਰੁਪਈਏ ਨੇ। ਆਹ ਸਾਹਮਣੇ ਜਿਹੜਾ ਟੈਂਟ ਲੱਗਿਆ ਹੋਇਆ, ਇਹਨਾਂ ਨੇ ਦੱਸਿਆ।
ਇਹ ਹੈਲੀਕਾਪਟਰ ਗੋਬਿੰਦ ਘਾਟ ਤੋਂ ਲੈ ਕੇ ਗੋਬਿੰਦ ਧਾਮ ਤੱਕ ਆਉਂਦਾ 3016 ਰੁਪਏ, ਤੇ ਜਦੋਂ ਇੱਥੋਂ ਜਾਣਾ ਹੈ ਗੋਬਿੰਦ ਧਾਮ ਤੋਂ ਗੋਬਿੰਦ ਘਾਟ, ਫਿਰ ਵੀ 3016 ਰੁਪਏ, ਤੇ ਦੋਨੋਂ ਸਾਈਡ ਦਾ ਸੇਮ ਹੈ। ਬਾਕੀ ਇੱਕ ਵਾਰ ਦੇ ਵਿੱਚ 5 ਪੈਸੇਂਜਰ ਇਹਦੇ 'ਚ ਜਾਂਦੇ ਨੇ। ਇੱਥੇ ਹੁਣ ਆਪਾਂ ਵੇਟ ਕਰਦੇ ਹਾਂ, ਹੈਲੀਕਾਪਟਰ ਆਊ, ਤੁਹਾਨੂੰ ਉਤਰਦਾ ਦਿਖਾਵਾਂਗੇ। ਇੱਧਰੋਂ ਸਾਹਮਣੇ ਆਊ ਆਹ ਪਹਾੜਾਂ ਦੇ ਉੱਪਰੋਂ। ਇੱਥੇ ਹੁਣ ਹੈਲੀਕਾਪਟਰ ਦੀ ਵੇਟ 'ਚ ਬੈਠੇ ਹਾਂ ਆਪਾਂ, ਤੁਹਾਨੂੰ ਹੈਲੀਕਾਪਟਰ ਆਪਾਂ ਦਿਖਾਵਾਂਗੇ। ਬਾਕੀ ਆਪਾਂ ਚਾਰਜਸ ਸਾਰੇ ਤੁਹਾਨੂੰ ਦੱਸਤੇ, 3016 ਰੁਪਏ ਨੇ ਇੱਕ ਜਣੇ ਦੇ, ਤੇ 5 ਜਣੇ ਬਹਿੰਦੇ ਨੇ। ਬਾਕੀ ਉਹ ਕਹਿੰਦੇ ਵੇਟ ਦੇ ਅਕੋਰਡਿੰਗ ਵੀ ਹੁੰਦਾ, ਕਈ ਵਾਰ 4 ਬਿਠਾ ਲੈਂਦੇ ਆ ਤੇ ਕਈ ਮਤਲਬ ਮੈਕਸੀਮਮ 5 ਬਹਿੰਦੇ ਨੇ, ਮਿਨੀਮਮ 4। ਤੇ ਇੱਥੇ ਹੁਣ ਹੈਲੀਕਾਪਟਰ ਆਊ, ਉਹ ਤੁਹਾਨੂੰ ਦਿਖਾਵਾਂਗੇ। ਬਾਕੀ ਇੱਥੇ ਆ ਕੇ ਤੁਸੀਂ ਬੁਕਿੰਗ ਕਰ ਸਕਦੇ ਹੋ। ਇਹ ਜਿਹੜਾ ਹੈਲੀਪੈਡ ਬਣਿਆ ਹੋਇਆ, ਇਹ ਗੋਬਿੰਦ ਧਾਮ ਤੋਂ ਅੱਧਾ ਕੁ ਕਿਲੋਮੀਟਰ ਨੀਚੇ ਉਤਰ ਕੇ ਹੈ ਹੈਲੀਪੈਡ। ਆਪਾਂ ਨੂੰ 20 ਮਿੰਟ ਹੋ ਗਏ ਇੱਥੇ ਹੈਲੀਕਾਪਟਰ ਦੀ ਵੇਟ 'ਚ ਬੈਠਿਆਂ ਨੂੰ, ਤੇ ਅਸੀਂ ਇੱਥੋਂ ਪਤਾ ਕੀਤਾ, ਉਹ ਕਹਿੰਦੇ ਵੀ ਜਦੋਂ ਗੋਬਿੰਦ ਘਾਟ ਤੋਂ ਹੈਲੀਕਾਪਟਰ ਚੱਲਦਾ ਹੈ ਗੋਬਿੰਦ ਧਾਮ ਲਈ, ਉਹ ਉਦੋਂ ਚੱਲਦਾ ਜਦੋਂ ਉਹਦੇ 'ਚ ਪੂਰੇ ਪੈਸੇਂਜਰ ਹੋ ਜਾਂਦੇ ਨੇ, ਯਾਨੀ ਕਿ 5 ਜਾਣੇ ਪੂਰੇ ਹੋ ਜਾਂਦੇ ਨੇ, ਚਾਹੇ ਉਹ 1 ਘੰਟੇ 'ਚ ਹੋਣ ਚਾਹੇ 5 ਮਿੰਟਾਂ 'ਚ ਹੋ ਜਾਣ, ਫਿਰ ਨਾਲ ਦੀ ਨਾਲ ਉਡਾ ਲੈਂਦੇ ਨੇ। ਤੇ ਇੱਥੇ ਤੱਕ ਹੈਲੀਕਾਪਟਰ ਨੂੰ ਪਹੁੰਚਣ ਦੇ ਲਈ 5 ਮਿੰਟ ਲੱਗਦੇ ਨੇ। ਗੋਬਿੰਦ ਘਾਟ ਤੋਂ ਗੋਬਿੰਦ ਧਾਮ ਤੱਕ ਸਿਰਫ 5 ਮਿੰਟ ਦਾ ਸਮਾਂ ਲੱਗਦਾ ਹੈ। ਬਾਕੀ ਇਹਦੀ ਬੁਕਿੰਗ ਬਾਰੇ ਵੀ ਆਪਾਂ ਸਾਰੀ ਜਾਣਕਾਰੀ ਦੇਵਾਂਗੇ ਤੁਹਾਨੂੰ ਵੀ ਉਹ ਕਿਸ ਤਰ੍ਹਾਂ ਹੁੰਦੀ ਹੈ ਬੁਕਿੰਗ। ਇੱਥੋਂ ਪਤਾ ਕਰਿਆ ਸੀ, ਉਹ ਕਹਿੰਦੇ ਵੀ ਆਨਲਾਈਨ ਹੀ ਹੁੰਦੀ ਹੈ, ਵੀ ਆਫਲਾਈਨ ਹਲੇ ਬੁਕਿੰਗ ਹੋ ਨਹੀਂ ਰਹੀ। ਉਹ ਆਪਾਂ ਵੈਬਸਾਈਟ ਵੀ ਤੁਹਾਨੂੰ ਸਾਰੀ ਕਨਫਰਮ ਕਰਕੇ ਦੱਸਾਂਗੇ। ਫਿਲਹਾਲ ਇੱਥੇ ਵੇਟ ਦੇ ਵਿੱਚ ਬੈਠੇ ਹਾਂ ਆਪਾਂ, ਤੇ ਇੱਥੇ ਕਾਫੀ ਸੋਹਣੀ ਧੁੱਪ ਲੱਗ ਰਹੀ ਹੈ ਅੱਜ। ਤੇ ਇੱਥੇ ਆਹ ਘਾਹ ਆ, ਇਹਦੇ ਤੇ ਬੈਠੇ ਆ, ਤੇ ਉਧਰ ਉੱਚੇ ਉੱਚੇ ਪਹਾੜ ਨੇ, ਬਹੁਤ ਸੋਹਣਾ ਨਜ਼ਾਰਾ ਪਹਾੜਾਂ ਦਾ। ਤੇ ਇੱਧਰ ਆ ਇਹਨਾਂ ਦਾ ਆਫਿਸ ਆ ਸਾਰਾ, ਇੱਥੋਂ ਸਾਰੀ ਜਾਣਕਾਰੀ ਮਿਲਦੀ ਹੈ। ਆਪਾਂ ਵੈਬਸਾਈਟ ਸਾਰਾ ਕੁਝ ਤੁਹਾਨੂੰ ਪਤਾ ਕਰਕੇ ਜਿਹੜਾ ਦੱਸਾਂਗੇ। ਹਲੇ ਹੈਲੀਕਾਪਟਰ ਦੀ ਵੇਟ 'ਚ ਆ, ਜਦੋਂ ਵੀ ਹੈਲੀਕਾਪਟਰ ਆਉਂਦਾ ਨਾਲ ਦੀ ਨਾਲ ਆਪਾਂ ਦਿਖਾਵਾਂਗੇ ਤੁਹਾਨੂੰ। ਲਓ ਜੀ, ਹੈਲੀਕਾਪਟਰ ਆ ਰਿਹਾ ਹੈ। ਅੱਧੇ ਕੁ ਘੰਟੇ ਬਾਅਦ ਆਇਆ ਹੈਲੀਕਾਪਟਰ, ਅਸੀਂ ਅੱਧਾ ਘੰਟਾ ਵੇਟ ਕੀਤੀ। ਉਹ ਦੇਖੋ ਆ ਗਿਆ ਸਾਹਮਣੇ। ਆਹ ਸੰਗਤਾਂ ਹੁਣ ਨੀਚੇ ਜਾਣਗੀਆਂ।
ਹੁਣ ਇੱਥੋਂ ਹੈਲੀਕਾਪਟਰ ਵਾਪਸ ਜਾਊਗਾ ਗੋਬਿੰਦ ਘਾਟ ਵੱਲ ਨੂੰ। ਚਲੋ ਜੀ, ਉੜਨ ਲੱਗਿਆ ਹੈਲੀਕਾਪਟਰ। ਤੇ ਇੱਥੇ ਹੈਲੀਕਾਪਟਰ ਸਿਰਫ 2-3 ਮਿੰਟ ਦੇ ਲਈ ਰੁਕਦਾ, ਜਿਵੇਂ ਆਪਾਂ ਹੁਣ ਤੁਹਾਨੂੰ ਦਿਖਾਇਆ। ਬਾਕੀ ਉਧਰੋਂ ਇਹ ਅੱਧੇ ਘੰਟੇ ਬਾਅਦ ਵਾਪਸ ਆਇਆ, ਕਿਉਂਕਿ ਜਿੰਨਾ ਟਾਈਮ ਸਵਾਰੀਆਂ ਪੂਰੀਆਂ ਨਹੀਂ ਹੁੰਦੀਆਂ, 5 ਜਾਣੇ ਪੂਰੇ ਨਹੀਂ ਹੁੰਦੇ ਹੈਗੇ, ਉਹਨਾਂ ਟਾਈਮ ਇਹ ਹੈਲੀਕਾਪਟਰ ਨਹੀਂ ਚੱਲਦਾ ਹੈਗਾ। ਬਾਕੀ ਇਹਦੀ ਜਿਹੜੀ ਆਪਾਂ ਵੈਬਸਾਈਟ ਬਾਰੇ ਵੀ ਜਾਣਕਾਰੀ ਦਿੰਦੇ ਆ। ਆਹ ਇੱਥੇ ਦੋ ਹੈਲੀਪੈਡ ਜਿਹੜੇ ਬਣੇ ਹੋਏ ਨੇ। ਇਹਦੀ ਜਿਹੜੀ ਵੈਬਸਾਈਟ ਹੈਗੀ ਆ, ਉਹ ਹੈਗੀ ਆ heliyatra.irctc। ਇਹ ਵੈਬਸਾਈਟ ਹੈ, ਇਹ ਤੋਂ ਤੁਸੀਂ ਆਨਲਾਈਨ ਬੁੱਕ ਕਰ ਸਕਦੇ ਹੋ। ਵੈਸੇ ਇੱਥੇ ਆਫਲਾਈਨ ਬੁਕਿੰਗ ਵੀ ਕਰਦੇ ਨੇ, ਮੈਂ ਦੇਖਿਆ ਆਫਿਸ ਦੇ ਵਿੱਚ। ਕਈ ਵਾਰ ਐਵੇਂ ਹੁੰਦਾ ਨਾ ਵੀ ਆਨਲਾਈਨ ਬੁਕਿੰਗ ਹੁੰਦੀ ਨਹੀਂ ਹੈਗੀ, ਤਾਂ ਕਰਕੇ ਫਿਰ ਉਹ ਆਫਲਾਈਨ ਬੁਕਿੰਗ ਕਰ ਲੈਂਦੇ ਨੇ। ਇੱਥੋਂ ਆ ਕੇ ਆਫਲਾਈਨ ਹੋ ਜਾਂਦੀ ਹੈ, ਜਾਣੀ ਕਿ ਇਹਨਾਂ ਨਾਲ ਗੱਲ ਕਰਕੇ। ਸਾਹਮਣੇ ਉਧਰਲੇ ਵਾਲੇ ਪਾਸੇ ਆਫਿਸ ਹੈ ਇਹਨਾਂ ਦਾ। ਇਸ ਤਰ੍ਹਾਂ ਇੱਥੇ ਹੈਲੀਕਾਪਟਰ ਉਤਰਦਾ ਚੜ੍ਹਦਾ ਸਾਰਾ ਤੁਹਾਨੂੰ ਆਪਾਂ ਦਿਖਾਤਾ, ਤੇ ਸਕਰੀਨ ਤੇ ਆਪਾਂ ਉਹ ਵੈਬਸਾਈਟ ਵੀ ਚਲਾ ਦਾਂਗੇ, ਜਿਹੜੀ ਵੈਬਸਾਈਟ ਨਾਲ ਤੁਸੀਂ ਇਹਦੀ ਬੁਕਿੰਗ ਕਰ ਸਕਦੇ ਹੋ। ਗੋਬਿੰਦ ਘਾਟ ਤੋਂ ਲੈ ਕੇ ਗੋਬਿੰਦ ਧਾਮ ਤੱਕ ਹੈਲੀਕਾਪਟਰ ਦੇ ਵਿੱਚ ਆ ਕੇ ਫਿਰ ਇਸ ਤੋਂ ਬਾਅਦ ਚੋਂ 6 ਕਿਲੋਮੀਟਰ ਦੀ ਚੜ੍ਹਾਈ ਰਹਿ ਜਾਂਦੀ ਹੈ, ਉਹ ਪੈਦਲੇ ਚੜ੍ਹਨੀ ਪੈਂਦੀ ਆ ਜਾਂ ਘੋੜਿਆਂ ਤੇ ਵੀ ਚੜ੍ਹ ਸਕਦੇ ਹੋ। ਹੈਲੀਕਾਪਟਰ ਇੱਥੇ ਤੱਕ ਹੀ ਆਉਂਦਾ ਗੋਬਿੰਦ ਧਾਮ ਸਾਹਿਬ ਤੱਕ, ਤੇ ਇਸ ਤੋਂ ਅੱਗੇ ਫਿਰ ਪੈਦਲ ਜਾਣਾ ਪੈਂਦਾ ਜਾਂ ਪਿੱਠੂਆਂ 'ਚ ਜਾਂ ਘੋੜਿਆਂ 'ਚ। ਉਹ ਬਾਕੀ ਆਪਾਂ ਪਿਛਲੀ ਵੀਡੀਓ 'ਚ ਤੁਹਾਨੂੰ ਦਿਖਾਇਆ ਹੀ ਆ, ਜਿਵੇਂ ਸੰਗਤਾਂ ਜਾ ਰਹੀਆਂ ਸੀ ਹਨਾ, ਉਹਨਾਂ ਦਾ ਰੇਟ ਵੀ ਪਹਿਲਾਂ ਆਪਾਂ ਪਿਛਲੀ ਵੀਡੀਓ ਦੇ ਵਿੱਚ ਦੱਸਿਆ ਹੋਇਆ। ਤੇ ਇਹ ਸਾਰਾ ਆਪਾਂ ਹੈਲੀਕਾਪਟਰ ਵਾਲਾ ਦਿਖਾਤਾ। ਤੇ ਇੱਥੋਂ ਹੁਣ ਚੱਲਦੇ ਹਾਂ ਅੱਗੇ ਨੂੰ, ਅੱਗੇ ਨੂੰ ਆਪਣਾ ਟਰੈਕ ਆ ਜਿਹੜਾ ਸ਼ੁਰੂ ਕਰਦੇ ਹਾਂ। ਨੀਚੇ ਜਾਣਾ ਅੱਜ ਆਪਾਂ ਗੋਬਿੰਦ ਘਾਟ ਸਾਹਿਬ, ਉਤਰਦੇ ਹਾਂ, ਚੱਕਦੇ ਹਾਂ ਬੈਗ, ਚੱਲਦੇ ਹਾਂ ਇੱਥੋਂ।
ਆ ਇੱਥੇ ਇਹਨਾਂ ਦਾ ਸਾਹਮਣੇ ਆਫਿਸ ਬਣਿਆ ਹੋਇਆ। ਇੱਥੇ ਤੁਸੀਂ ਆ ਕੇ ਸਾਰੀ ਜਾਣਕਾਰੀ ਜਿਹੜੀ ਲੈ ਸਕਦੇ ਹੋ ਹੈਲੀਕਾਪਟਰ ਬਾਰੇ। ਇੱਥੋਂ ਸਾਰੀ ਜਾਣਕਾਰੀ ਇਹ ਦੇ ਦਿੰਦੇ ਨੇ। ਜੇ ਆਫਲਾਈਨ ਬੁਕਿੰਗ ਕਰਨੀ ਆ, ਉਹ ਵੀ ਇੱਥੋਂ ਹੀ ਹੋ ਜਾਂਦੀ ਹੈ। ਤੇ ਹੈਲੀਪੈਡ ਦੇ ਨੇੜੇ ਹੀ ਹੈ। ਆਹ ਹੈਲੀਪੈਡ ਆ ਤੇ ਹੈਲੀਪੈਡ ਦੇ ਸਾਹਮਣੇ ਹੀ ਇਹ ਇਹਨਾਂ ਦਾ ਆਫਿਸ ਹੈ। ਇਹ ਜਿਹੜਾ ਹੈਲੀਕਾਪਟਰ ਹੈ, ਇਹ ਸਵੇਰੇ ਚੱਲਦਾ ਹੈ ਤੇ ਵਿੱਚ ਦੀ ਥੋੜ੍ਹਾ ਜਿਹਾ ਦੁਪਹਿਰੇ ਬੰਦ ਕਰ ਦਿੰਦੇ ਨੇ, ਫਿਰ ਸ਼ਾਮ ਨੂੰ ਫੇਰ ਜਾਂਦਾ, ਕਿਉਂਕਿ ਸੰਗਤਾਂ ਨੇ ਨੀਚੇ ਜਾਣਾ ਹੁੰਦਾ ਨਾ। ਤੇ ਇੱਥੋਂ ਚੱਲਦੇ ਹਾਂ ਆਪਾਂ ਨੀਚੇ ਨੂੰ, ਹੁਣ ਟਰੈਕ ਆਪਣਾ ਜਿਹੜਾ ਸ਼ੁਰੂ ਕਰਦੇ ਹਾਂ। ਹਾਂਜੀ, ਅੱਜ ਦੀ ਵੀਡੀਓ ਦਾ ਆਪਾਂ ਐਂਡ ਕਰਦੇ ਹਾਂ। ਸਾਰਾ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾਇਆ ਕਿ ਕਿਸ ਤਰ੍ਹਾਂ ਇੱਥੋਂ ਹੈਲੀਕਾਪਟਰ ਜਾਂਦਾ ਹੈ ਤੇ ਸਾਰੇ ਚਾਰਜੇਸ ਦੱਸੇ ਨੇ। ਇਸ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਕੱਲ੍ਹ ਨੂੰ ਅਗਲੀ ਵੀਡੀਓ ਦੇ ਵਿੱਚ ਆਪਾਂ ਇੱਥੋਂ ਥੱਲੇ ਦਾ ਸਾਰਾ ਸਫ਼ਰ ਦਿਖਾਵਾਂਗੇ। ਮਿਲਦੇ ਹਾਂ ਅਗਲੇ ਵਲੌਗ 'ਚ। ਉਰੇ ਤੱਕ ਆਪਣੀ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।